ਰਾਮ ਸਿੰਘ, ਦਸ਼ਮੇਸ਼ ਪਾਈਪ ਸਟੋਰ ਜੀ।
ਭਾਜੀ, ਕੀ ਗੱਲ ਹੋਈ?
ਗੱਲ ਭਾਜੀ ਆ ਹੁਣ ਸਾਨੂੰ ਸਵੇਰੇ ਫੋਨ ਆਇਆ 6 ਵਜੇ ਦੇ ਲਗਭਗ, ਉਹ ਆਪਣਾ ਬਾਜ਼ਾਰ ਮੁੰਡਾ ਵਾ ਕਰਿਆਨੇ ਵਾਲਾ, ਉਹਨੇ ਫੋਨ ਕੀਤਾ, ਉਹ ਆਂਦਾ ਜੀ ਤੁਹਾਡੀ ਦੁਕਾਨ ਦਾ ਸ਼ਟਰ ਭੱਜਾ। ਅਸੀਂ ਉਸੇ ਵੇਲੇ ਆ ਗਏ ਦੁਕਾਨ ਤੇ, ਭੱਜ ਕੇ ਆਏ ਆ। ਆਣ ਕੇ ਵੇਖਿਆ ਵਾ ਤੇ ਦੋਵੇਂ ਗੱਲੇ ਭੱਜੇ ਪਏ ਆ ਵੇਖੋ, ਤੇ 20 ਤੋਂ 25 ਹਜ਼ਾਰ ਰੁਪਈਆ ਹੈਗਾ ਇਹ, ਤੇ ਬਾਕੀ ਦੋ ਟੁੱਲੂ ਪੰਪ ਮੋਟਰਾਂ ਸੀ ਤੇ ਦੋ ਸਮਰਸੀਬਲ ਮੋਟਰਾਂ ਇੱਥੇ ਨਾਲ ਹੀ ਪਈਆਂ ਕਾਊਂਟਰ ਦੇ, ਉਹ ਚੁੱਕ ਕੇ ਲੈ ਗਏ।
ਕਾਹਤੇ ਆਏ?
ਸਵਿਫਟ ਗੱਡੀ ਆ ਜਿਹੜੀ ਅੱਗੇ ਦੀਸ਼ੇ ਸ਼ਾਹ ਦੇ ਕਾਰਵਾਈ ਪਾਈ ਉਹਨਾਂ ਨੇ, ਉਹ ਗੱਡੀ ਆ ਜੀ, ਉਹੋ ਹੀ ਬੰਦੇ ਆ। ਦੀਸ਼ੇ ਸ਼ਾਹ ਦੀ ਚੋਰੀ ਹੋਈ ਆ ਥੋੜੇ ਦਿਨ ਪਹਿਲਾਂ, 15-20 ਦਿਨ ਹੋਏ ਹਾਲੇ ਉਹਨਾਂ ਦੀ ਚੋਰੀ ਹੋਈ ਆ, ਉਹੋ ਹੀ ਬੰਦੇ ਆ, ਉਹ ਗੱਡੀ ਆ। ਉਦੋਂ ਵੀ ਇੱਥੇ ਖਿਲਾਰੀ ਲਿਆ ਕੇ ਇਹਨਾਂ ਨੇ, ਉਦੋਂ ਵੀ ਆ ਕਰਿਆਨੇ ਵਾਲੀ ਦੁਕਾਨ ਦਾ ਸ਼ਟਰ ਵੀ ਭੰਨਣ ਲੱਗੇ ਸੀ, ਲਾਗੇ ਸੰਜੀਵ ਖਾਦ ਸਟੋਰ, ਉਹਦਾ ਕੈਮਰਾ ਉਦੋਂ ਤੋੜਿਆ ਸੀ। ਉਦੋਂ ਵੀ ਜਿਹੜਾ ਵਾ ਉਦੋਂ ਇਹਦੇ ਵੀ ਜਿੰਦਰੇ ਭੰਨਣ ਲੱਗੇ ਸੀ। ਤੇ ਆਪ ਸ਼ਿਵ ਸ਼ਕਤੀ ਕਰਿਆਨਾ ਸਟੋਰ, ਸੁੱਕੇ ਭਾਈ ਦੁਕਾਨ, ਇਹਨਾਂ ਦੇ ਭੰਨਣ ਲੱਗੇ ਸੀ, ਉਦੋਂ ਬਚਾਅ ਹੋ ਗਿਆ। ਫਿਰ ਦੀਸ਼ੇ ਸ਼ਾਹ ਕੇ ਚੋਰੀ ਕੀਤੀ ਆ। ਫਿਰ MKO medical store, ਉਹਨਾਂ ਦੇ ਪੈਸੇ ਲੈ 1.5 ਲੱਖ, 1.5 ਲੱਖ ਰੁਪਈਆ ਉਹਨਾਂ ਦਾ ਲੈ ਗਏ, ਲੱਖ ਰੁਪਈਆ ਦੀਸ਼ੇ ਸ਼ਾਹ ਕੀ ਚੋਰੀ ਹੋਈ ਉਦੋਂ। ਆਹ ਹੁਣ ਸਾਡਾ 20-25 ਹਜ਼ਾਰ ਰੁਪਈਆ ਲੈ ਗਏ ਆ, ਬਾਕੀ ਆ ਸਮਾਨ ਲੈ ਗਏ ਕੁਛ। ਤੇ ਬੜੀ ਸ਼ਰਮਨਾਕ ਹਰਕਤ ਆ ਜੰਡਿਆਲਾ ਦੀ, ਕੋਈ ਪੁਲਿਸ ਦੀ ਕਾਰਵਾਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਨਸ਼ਾ ਸ਼ਰੇਆਮ ਵਿਕਣ ਡਿਆ ਜੰਡਿਆਲੇ ਦੇ ਵਿੱਚ, ਬੜੇ ਬੁਰੇ ਹਾਲ ਆ। ਹਾਂਜੀ, ਦਿਨ ਦਿਹਾੜੇ ਚੋਰੀਆਂ ਹੁੰਦੀਆਂ। ਕੱਲ ਐਕਟਿਵਾ ਗੱਡੀ ਇੱਥੋਂ ਚੁੱਕੀ ਗਈ ਹਲੇ, ਐਕਟਿਵਾ ਸਕੂਟਰੀ ਵੀ ਚੁੱਕੀ ਗਈ ਕੱਲ ਹਲੇ। ਰੋਜ਼ ਰੋਜ਼ ਇੱਕ ਦੋ ਦਿਨ ਪਾ ਕੇ ਮੋਟਰਸਾਈਕਲ ਚੁੱਕੇ ਜਾਂਦੇ ਇੱਥੋਂ, ਕੋਈ ਕਾਰਵਾਈ ਨਹੀਂ। ਸਾਰੀ ਦਿਹਾੜੀ ਕੋਈ ਪੁਲਿਸ ਵਾਲਾ ਨਹੀਂ ਆਉਂਦਾ ਇੱਥੇ। ਉਹ ਤੇ ਚੌਂਕ 'ਚ ਹੀ ਰਹਿੰਦੇ, ਇੱਥੇ ਕੋਈ ਪੁਲਿਸ ਵਾਲਾ ਨਹੀਂ ਆਉਂਦਾ ਹੈਗਾ। ਕੋਈ ਇੰਨੀ ਇੰਨੀ ਟ੍ਰੈਫਿਕ ਰਹਿੰਦੀ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਨਿਯਮ ਨਹੀਂ, ਕੁਝ ਨਹੀਂ ਹੈਗਾ। ਬੜੀ ਬੁਰੇ ਹਾਲ ਹੋਏ ਪਏ ਆ ਜੀ।
ਕੀ ਮੰਗ ਕਰਦੇ ਜੀ?
ਮੰਗ ਕੀ ਆ ਜੀ, ਆਮ ਬੰਦੇ ਦੀ ਮੰਗ ਕੀ ਹੋਣੀ ਆ? ਅਸੀਂ ਤੇ ਦਾਲ ਫੁਲਕਾ ਖਾਣ ਵਾਲੇ ਬੰਦੇ ਆ, ਅਸੀਂ ਤੇ ਇਹ ਆਮ ਬੰਦੇ ਦਾ ਜੀਣਾ ਹਰਾਮ ਹੋ ਗਿਆ ਵਾ। ਮੰਗ ਹੋਰ ਕੀ ਕਰ ਸਕਦੇ, ਤੁਹਾਡੇ ਸਾਹਮਣੇ ਹੀ ਆ ਜੀ। ਕਾਰਵਾਈ ਕੋਈ ਨਹੀਂ ਹੁੰਦੀ ਹੈਗੀ। ਅੱਗੇ ਦੀਸ਼ੇ ਸ਼ਾਹ ਦੇ ਚੋਰੀ ਹੋਈ, ਕੋਈ ਕਾਰਵਾਈ ਨਹੀਂ ਹੋਈ ਕਿਸੇ ਤਰ੍ਹਾਂ ਦੀ, ਕੋਈ ਪੁਲਿਸ ਦੀ ਗਸ਼ਤ ਨਹੀਂ ਹੋਈ, ਕੋਈ ਕੁਛ ਨਹੀਂ ਹੈਗਾ ਜੀ।
ਉੱਥੇ ਕਿੰਨੇ ਪੈਸੇ ਲੈ ਗਏ?
ਉਹਨਾਂ ਦਾ ਲੱਖ ਤੋਂ 1.5 ਲੱਖ ਰੁਪਈਏ ਦਾ ਨੁਕਸਾਨ ਹੋਇਆ ਜੀ। ਕੋਈ ਕਾਰਵਾਈ ਨਹੀਂ ਆਈ ਕਿਸੇ ਤਰ੍ਹਾਂ ਦੀ।
ਅੱਜ ਕੀ ਗੱਲ ਹੋਈ ਹੈ?
ਇਹ ਭਾਜੀ ਰਾਤ ਕਿਤੇ 4 ਵਜੇ ਆ ਕੇ ਨਾ ਇੱਥੇ ਇਹਨਾਂ ਦਾ ਸ਼ਟਰ ਕਿਸੇ ਚੀਜ਼ ਨਾਲ ਚੁੱਕ ਗਏ। ਸਵਿਫਟ ਗੱਡੀ ਸੀ। ਅੱਗੇ ਵੀ ਸ਼ਹਿਰ 'ਚ ਇਹਨੇ ਦੋ ਤਿੰਨ ਚੋਰੀਆਂ ਕੀਤੀਆਂ ਵਾ ਤੇ ਰਾਤੀ ਫੇਰ ਉਹੀ ਗੱਡੀ ਆਈ ਆ। ਲੰਘਣ ਵਾਲੇ ਦੱਸਦੇ ਆ ਵੀ ਉਹ ਹੱਥ ਨਾਲ ਨੰਬਰ ਲਿਖਿਆ ਸੀਗਾ ਤੇ ਕੋਈ ਨਾਕਾ ਨੁਕਾ ਨਹੀਂ ਸ਼ਹਿਰ 'ਚ, ਤੇ 4 ਵਜੇ ਬੜੇ ਆਰਾਮ ਨਾਲ ਆਪਣੇ ਕੈਮਰੇ ਦੇ ਤਾਰਾ ਲਾ ਕੇ ਅੰਦਰੋਂ ਸਮਾਨ ਲੈ ਗਏ ਆ। ਪੁਲਿਸ ਆਈ, ਹੁਣ ਤਫਤੀਸ਼ ਕਰ ਰਹੀ ਹੈ ਵੀ ਅੰਦਰੋਂ ਕੀ ਕੀ ਲੈ ਕੇ ਗਏ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੁਣ ਵੇਖੋ ਜੀ, ਜਿਹੜੇ ਦੁਕਾਨ ਦੇ ਮਾਲਕ ਉਹੀ ਦੱਸ ਸਕਦੇ ਆ ਕਿੰਨਾ ਕੁ ਨੁਕਸਾਨ ਹੋਇਆ। ਅਸੀਂ ਤੇ ਲਾਗੋਂ ਸਾਡੀ ਦੁਕਾਨ ਆ ਨਾਲ ਦੀ।
ਜੰਡਿਆਲਾ ਗੁਰੂ ਅਕਸਰ ਹੀ ਮੋਟਰਸਾਈਕਲ ਚੋਰੀਆਂ, ਲੁੱਟਾਂ ਖੋਹਾਂ ਬਹੁਤ ਜ਼ਿਆਦਾ, ਕੀ ਗੱਲ ਆ?
ਇਹਦਾ ਭਾਜੀ ਵੇਖੋ, ਸਾਰੇ ਪੰਜਾਬ 'ਚ ਬੁਰਾ ਹਾਲ, ਨਸ਼ੇ ਦਾ ਬੁਰਾ ਹਾਲ ਆ। ਨਸ਼ੇ ਕਰਕੇ ਜੋ ਮਰਜ਼ੀ ਲੋਕੀ ਕਰੀ ਜਾਂਦੇ ਆ, ਨਾ ਕੋਈ ਇਹਦੀ ਕੋਈ ਕਾਰਵਾਈ ਹੁੰਦੀ ਆ। ਜੋ ਮਰਜ਼ੀ ਆਪਣੀ ਮਰਜ਼ੀ ਕੋਈ ਸਭ ਇਹਨੂੰ ਜੰਡਿਆਲੇ 'ਚ ਫਰੋਤੀਆਂ ਦੇ ਫੋਨ ਆਉਂਦੇ ਆ, ਕੋਈ ਚੋਰੀਆਂ ਹੋਈ ਜਾਂਦੀਆਂ ਵੀ ਵਾ, ਕੋਈ ਸ਼ਹਿਰ 'ਚ ਕੋਈ ਪੁਲਿਸ ਦਾ ਕੋਈ ਹੈ ਹੀ ਨਹੀਂ ਕੋਈ
ਕੀ ਮੰਗ ਕਰਦੇ?
ਬੰਦੋਬਸਤ। ਸ਼ਹਿਰ ਦੀ ਸੁਰੱਖਿਆ ਵਾਸਤੇ ਮੰਗ ਕਰਦੇ ਆ ਵੀ ਪੁਲਿਸ ਵਧਾਈ ਜਾਵੇ ਤੇ ਥੋੜੀ ਸਖਤੀ ਕੀਤੀ ਜਾਵੇ। ਸਾਡੇ ਸ਼ਹਿਰ 'ਚ ਪਿਛਲੇ ਹਾਲੇ 10 ਦਿਨਾਂ 'ਚ ਦੋ ਘਰਾਂ ਦੇ ਵਿੱਚ ਆਪਣੇ ਆ ਕੇ ਗੋਲੀਆਂ ਵੀ ਚਲਾ ਕੇ ਗਏ ਆ, ਕੋਈ ਕਿਸੇ ਬੰਦੇ ਦਾ ਪਤਾ ਨਹੀਂ ਲੱਗਾ।
ਤੇ ਪੁਲਿਸ ਕੀ ਕਹਿੰਦੀ ਇਹਦੇ ਬਾਰੇ?
ਪੁਲਿਸ ਤੇ ਭਾਜੀ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ, ਹੋਰ ਪੁਲਿਸ ਕੋਲ ਅਸੀਂ ਕੀ ਉਮੀਦ ਕਰਦੇ ਹਾਂ?
ਜਿਹੜੇ ਪਹਿਲੀਆਂ ਚੋਰੀਆਂ ਹੋਈਆਂ, ਕੋਈ ਬੰਦਾ ਫੜਿਆ ਗਿਆ ਅਜੇ ਤੱਕ?
ਨਹੀਂ, ਹੱਲੇ ਕੋਈ ਨਹੀਂ ਫੜਿਆ ਗਿਆ ਜੀ। ਇਹ ਵੀ ਕਾਰ ਪਹਿਲੀ ਚੋਰੀ ਵਾਂਗੂ ਉਹ ਰਾਤ ਨੂੰ ਕਾਰ ਆਈ ਹੈ ਜੀ 4 ਵਜੇ ਸਵੇਰੇ ਤੜਕੇ। ਅੱਗੇ ਵੀ ਸਵਿਫਟ ਕਾਰ ਸੀ, ਹੁਣ ਵੀ ਉਹੀ ਕਾਰ ਕਹਿ ਰਹੇ ਆ।
ਤੇ ਕੈਮਰੇ?
ਕੈਮਰੇ ਹੁਣ ਵੇਖੋ, ਹਲੇ ਤੇ ਲੋਕਾਂ ਦੀਆਂ ਦੁਕਾਨਾਂ ਬੰਦ ਨੇ ਤੇ ਫਿਰ ਜਦੋਂ ਖੁੱਲਣਗੇ, ਖੰਗਾਲੇ ਜਾਣਗੇ, ਪਤਾ ਲੱਗੇਗਾ ਵੀ ਕੋਈ ਤਫਤੀਸ਼ ਪੁਲਿਸ ਕਰੇ ਤੇ ਕਰੇ।
ਜੀ ਸਿੰਘ ਜੀ, ਕੀ ਗੱਲ ਹੋਈ ਹੈ?
ਇਹ ਭਾਜੀ ਸਾਨੂੰ ਫੋਨ ਆਇਆ ਜਦੋਂ 6 ਵਜੇ, ਅਸੀਂ ਆਣ ਕੇ ਵੇਖਿਆ ਤੇ ਸ਼ਟਰ ਟੁੱਟਾ ਪਿਆ ਸੀ ਤੇ ਇੱਥੋਂ ਭਾਜੀ ਹੁਣੀ ਆਏ ਆ, ਉਹਨਾਂ ਨੇ ਫੋਨ ਕੀਤਾ, ਇੱਥੇ ਕਰਿਆਨੇ ਦੀ ਦੁਕਾਨ ਹੈ ਉਹਨਾਂ ਦੀ ਲਾਗੇ। ਤੇ ਬਾਅਦ ਵਿੱਚ ਅਸੀਂ ਇੱਧਰੋਂ ਦੀ ਦੂਜੇ ਸ਼ਟਰ ਥਾਣੀ ਆਣ ਕੇ ਦੇਖਿਆ ਵਾ ਤੇ ਗੱਲੇ ਟੁੱਟੇ ਪਏ ਸੀ ਸਾਰੇ ਤੇ ਸਮਾਨ ਵੀ ਅਗਾੜੀ ਪਿਆ ਸੀ। ਗੱਲੇ ਚੋਂ ਵੀ ਪੈਸੇ ਲੈ ਗਏ ਆ 20-25 ਹਜ਼ਾਰ ਰੁਪਏ ਦੇ ਕਰੀਬ ਤੇ ਬਾਕੀ ਸਮਾਨ ਹੀ ਤਿੰਨ ਚਾਰ ਮੋਟਰਾਂ ਹੀ ਅਗਾੜੀ ਕਾਊਂਟਰ ਤੇ ਪਈਆਂ ਨਿੱਕੀਆਂ, ਉਹ ਵੀ ਚੁੱਕ ਕੇ ਲੈ ਗਏ ਜੀ। ਤੇ ਇਸ ਕਰਕੇ ਅਸੀਂ ਤੇ ਇਹੋ ਚਾਹੁੰਦੇ ਆ ਜੀ ਇੱਥੇ ਕਾਰਵਾਈ ਸਖਤ ਤੋਂ ਸਖਤ ਹੋਵੇ। ਬਾਕੀ ਸਾਡੇ ਲਾਗੇ ਦੋ ਚੋਰੀਆਂ ਪਹਿਲਾਂ ਵੀ ਹੋ ਚੁੱਕੀਆਂ ਵਾ। ਹਾਲੇ ਸਿਰਫ ਮੰਨ ਲਓ ਵੀ ਮਹੀਨਾ ਨਹੀਂ ਹੋਇਆ, 20-25 ਦਿਨ ਹੀ ਹੋਏ ਆ, ਲਾਗੇ ਗੁਆਂਢ ਚੋਰੀ ਹੋਈ ਹੈ ਬੀਜ ਵਾਲੇ ਦੇ, ਦੀਸ਼ੇ ਸ਼ਾਹ ਹੁਣਾਂ ਦੇ ਜੀ, ਤੇ ਲੱਖ ਰੁਪਈਆ ਉਹਨਾਂ ਦੇ ਚੋਰੀ ਹੋਇਆ ਜੀ, ਪਰ ਕੋਈ ਪੁਲਿਸ ਕਾਰਵਾਈ ਕੋਈ ਕੁਛ ਨਹੀਂ ਹੋਇਆ। ਇਦਾਂ ਹੀ ਸਿਸਟਮ ਚੱਲੀ ਜਾਂਦਿਆ ਜੀ। ਮੋਟਰਸਾਈਕਲ ਵੀ ਰੋਜ਼ ਕੋਈ ਨਾ ਕੋਈ ਚੁੱਕਿਆ ਜਾਂਦਾ, ਲਾਗੇ ਹਸਪੀਟਲ ਆ ਜੀ, ਤੇ ਇੱਥੇ ਵੀ ਕੱਲ ਵੀ ਮੋਟਰਸਾਈਕਲ ਚੁੱਕਿਆ ਗਿਆ ਜੀ। ਤੇ ਸਾਹਮਣੇ ਸਾਡੇ ਗਲੀ 'ਚ ਆ ਪਹਿਲੋਂ ਆਏ ਜੀ, ਉੱਥੇ ਵੀ ਗਲੀ ਦੇ ਸਾਹਮਣੇ ਧਮਕੀ ਦਿੱਤੀ ਬੰਦਿਆਂ ਨੇ, ਉੱਥੇ ਵੀ ਗੋਲੀਆਂ ਚੱਲੀਆਂ ਜੀ। ਕੋਈ ਕਾਰਵਾਈ ਨਹੀਂ ਹੁੰਦੀ ਜੀ। ਇਸ ਕਰਕੇ ਅਸੀਂ ਤੇ ਕਹਿੰਦੇ ਨਿਆਂ ਮਿਲਣਾ ਚਾਹੀਦਾ ਜੀ, ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਕੀ ਪੀਸੀਆਰ ਦੀ ਵੀ ਰਾਤ ਨੂੰ ਹੋਣੀ ਚਾਹੀਦੀ ਹੈ?
ਭਾਜੀ ਕੋਈ ਕਾਰਵਾਈ ਨਹੀਂ, ਕੋਈ ਨਹੀਂ। ਅਸੀਂ ਚਲੋ ਰਾਤ ਨੂੰ ਅਸੀਂ ਵੀ ਚੱਕਰ ਮਾਰ ਆਉਂਦੇ ਆ, ਪਰ ਆਪਾਂ ਨਹੀਂ ਕਦੀ ਕਿਸੇ ਨੂੰ ਵੀ ਦੇਖਿਆ ਜੀ ਇੱਥੇ ਘੁੰਮਦਿਆਂ ਜੀ, ਕੋਈ ਕੁਛ ਨਹੀਂ ਹੈਗਾ ਜੀ। ਬਾਕੀ ਆ ਸਵੇਰੇ ਸਵਖਤੇ ਸ਼ਰੇਆਮ ਚੋਰੀਆਂ ਹੁੰਦੀਆਂ ਜੇ, ਲਾਗੇ ਉਹ ਵੀ ਹੋਈ ਆ ਸਵੇਰੇ, ਉਹ ਵੀ 4 ਵਜੇ ਹੋਈ ਆ। ਪਹਿਲਾਂ ਘਾਹ ਮੰਡੀ ਹੋਈ ਜੀ 3:30 ਵਜੇ, ਇਹ ਵੀ ਪੂਰੇ 4 ਵਜੇ ਹੋਈ ਆ ਜੀ।
ਜਦੋਂ ਤੁਸੀਂ ਅੱਜ ਕਿੱਥੇ ਆਏ ਜੀ, ਕੀ ਗੱਲ ਹੋਈ?
ਭਾਜੀ, ਇਤਲਾਹ ਮਿਲੀ ਸੀ ਵੀ ਇੱਦਾਂ ਇੱਕ ਸੈਨਟਰੀ ਦੀ ਦੁਕਾਨ ਹੈ, ਉੱਥੇ ਚੋਰੀ ਹੋਈ ਹੈ। ਮੌਕੇ ਤੇ ਆਏ ਆ ਜੀ, ਵੇਖਣ ਡਏ ਆ।
ਤੇ ਪਹਿਲਾਂ ਵੀ ਬੜੀਆਂ ਚੋਰੀਆਂ ਜੰਡਿਆਲੇ ਚ ਹੋਈਆਂ ਵਾ, ਇੱਥੇ ਨਾਲ ਹੀ ਦੋ ਪਹਿਲਾਂ, ਇੱਕ ਪਹਿਲਾਂ 6 ਮਹੀਨੇ ਹੋਈਆਂ, ਤੇ ਕੀ ਗੱਲ, ਮੁਲਾਜ਼ਮ ਫੜੇ ਨਹੀਂ ਗਏ ਪੁਲਿਸ ਵਾਲੇ?
ਵਿੱਚ ਆਪਣੇ ਮਗਰ ਹੀ ਆ ਜੀ, ਲੱਗੇ ਆ, ਟਰੇਸ ਹੋ ਜਾਣੇ ਆ, ਕਰ ਦਿੰਦੇ ਆ।
ਸੀਸੀ ਕੈਮਰੇ ਕੀ
ਚੈੱਕ ਕਰਨ ਡੇ ਭਾਜੀ ਜੀ, ਆਏ ਹੀ ਆ ਅਸੀਂ, ਚੈੱਕ ਕਰਕੇ ਫਿਰ ਵੇਖ ਦੱਸਦੇ ਆ। ਕੈਮਰੇ ਚੈੱਕ ਕਰਨੇ।
ਡੀਵੀਆਰ ਤਾਂ ਨਹੀਂ ਲੈ ਕੇ ਗਿਆ ਇੱਥੇ?
ਨਹੀਂ ਨਹੀਂ, ਡੀਵੀਆਰ ਹੈਗਾ ਜੀ, ਡੀਵੀਆਰ ਹੀ ਵੇਖਣ ਡੇ। ਉਹ ਮੁੰਡਾ ਕੋਈ ਆਪਰੇਟਰ ਬੁਲਾਇਆ ਵਾ ਤੇ ਵੇਖ ਲੈਂਦੇ ਆ।
ਕੀ ਕਾਰਵਾਈ ਕਰੋਗੇ ਅੱਜ?
ਕਾਰਵਾਈ ਜੀ, ਆਪਣੇ ਮੌਕੇ ਤੇ ਆਏ ਆ, ਅਫਸਰਾਂ ਨੂੰ ਇਤਲਾਹ ਦੇਤੀ, ਆਉਂਦੇ ਆ ਸਾਰੇ ਤੇ ਜੋ ਵੀ ਬਣਦੀ ਕਾਰਵਾਈ ਕਰਦੇ ਆ।